ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਸਾਡੇ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਪਾਂ ਕਿੱਥੇ ਚੱਲੇ ਆ? ਅਸੀਂ ਚੱਲੇ ਆ ਕਲੋਜ਼ ਟੂ the ਵੇ ਨਕੋਦਰ। ਮੀਂਹ ਆ ਗਿਆ ਗਾਇਸ,
ਗਾਇਸ, ਮੂੰਹ ਤੇ ਚਪੇੜਾਂ ਵੱਜ ਰਹੀਆਂ ਭਾਰੀਆਂ ਹੀ ਆ।
ਬੜੀ ਜ਼ੋਰ ਜ਼ੋਰ ਦੀ ਮੂੰਹ ਤੇ ਥੱਪੜ ਜਿਹੇ ਪੈਂਦੇ ਆ।
ਇਹਨੂੰ ਕਿਹਾ ਸੀ ਰੁਕ ਜਾਣੇ, ਪਰ ਇਹ ਮੰਨਿਆ ਨਹੀਂ।
ਤੇ ਏਦਾਂ ਦੀ ਰੋਡ ਤੇ ਕਿੱਥੇ?
ਚੱਲ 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 ਚੱਲ।
ਹਾਂਜੀ ਮਿੱਤਰੋ, ਕਹਿੰਦੇ ਬਸ ਸੋ ਕਲੋਜ਼ ਫॉर ਨਕੋਦਰ ਆ। ਨਕੋਦਰ ਥੋੜਾ ਹੀ ਰਹਿ ਗਿਆ, ਬੋਰਡ ਤਾਂ ਦੇਖ ਗਿਆ ਸਾਨੂੰ ਨਕੋਦਰ ਦਾ।
ਹਾਂਜੀ ਹਾਂਜੀ ਬੋਲ ਆ ਗਿਆ ਬੋਲ।
ਜੰਗਲ ਆ ਗਿਆ, ਜੰਗਲ।
ਇਹ ਇਹ ਕਦੇ ਬਣਿਆ ਨਹੀਂ,
ਪੁਲ ਬਣਦਾ ਪੁਲ, ਇਹ ਪਤਾ ਨਹੀਂ ਕਦੋਂ ਪੁਲ ਬਣਨਾ ਵਾ।
ਅਸੀਂ ਮਾਰ ਜਾਵਾਂ।
ਆਹ ਦੇਖੋ ਜੀ, ਫਾਟਕ ਆ ਗਿਆ, ਫਾਟਕ ਸਾਹਮਣੇ। ਇੱਥੇ ਨਹੀਂ ਆ, ਉਹ ਆ ਫਾਟਕ। ਉਹ ਵਿਊ ਚੈੱਕ ਕਰੋ ਕਾਲਾ ਕਿੰਨਾ ਸੋਹਣਾ। ਮਸ਼ੀਨਾਂ ਕਿਵੇਂ ਚਾਹੀਦੀਆਂ ਆ, ਚੱਕ ਕੇ ਲੈ ਜਿਓ। ਬਹੁਤ ਵਧੀਆ ਟਰੱਕ, ਮਹਿੰਗੇ ਵਿਕੂਗੇ, ਚੱਕ ਕੇ ਲਿਆ ਸਕਦੇ ਤੁਸੀਂ। ਤੇ ਬਾਕੀ ਹੁਣ ਬਸ ਕਲੋਜ਼ ਹੀ ਆ ਨਕੋਦਰ ਦੀ, ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਆ ਫਾਟਕ ਥੋੜੀ ਵੇ ਗੱਲਬਾਤ ਸਾਡੀ ਆ ਦੇਖ ਲਓ, ਨਕੋਦਰ ਆਹ ਜਗ੍ਹਾ ਤੇ ਅਸੀਂ ਰਹਿੰਦੇ ਆ ਜਲੰਧਰ। ਸਿਰਫ ਦੋ ਫੋਟੋਆਂ ਖਿੱਚਣ ਲਈ ਇੱਥੇ ਆਏ ਆ, ਸਿਰਫ ਦੋ ਫੋਟੋਆਂ ਖਿੱਚਣ ਲਈ। ਇਦਾਂ ਦੀ ਗੱਲਬਾਤ ਹੋਣੀ ਚਾਹੀਦੀ ਆ, ਐਵੇਂ ਥੋੜੀ। ਕੈਂਚੀ ਮਹੱਲਾ ਚਿੰਗਮਾਂ ਵੀ ਨਾਲ ਲੈ ਕੇ ਆਏ ਆ, ਉਹ ਵੀ ਪੂਰੀਆਂ ਵੀਹ ਰੁਪਏ ਦੀ ਡੱਬੀ, ਵੀਹ ਰੁਪਏ ਦੀ ਡੱਬੀ, ਵੀਹ ਰੁਪਏ ਦੀਆਂ ਚਿੰਗਮਾਂ ਲੈ ਕੇ ਇੱਥੇ ਆਏ ਆ। ਕਾਹਦੇ ਲਈ? ਸਿਰਫ ਫੋਟੋ ਖਿੱਚਣ ਲਈ।
ਹਾਂਜੀ ਹਾਂਜੀ।
ਇਹ ਹੁੰਦੀ ਗੱਲਬਾਤ। ਇਹ ਤੋਂ ਇਹ ਆਪਣੀਆਂ ਰੀਸਾਂ ਕਿੱਥੇ ਕਰ ਲੈਣੀਆਂ, ਸਮਝਦਾ ਨਾ ਇਹਨਾਂ ਇਦਾਂ ਹੀ ਆ ਗਏ ਸੀ।
ਬਰੈਂਪਟਨ ਵਾਲੇ ਟੈਂਪੂ, ਇਹ- ਇਹਨਾਂ ਨੂੰ ਨਹੀਂ ਵਾਰਨਾ ਆਪਾਂ ਕਦੇ। ਇਹਨਾਂ ਨੂੰ ਨਹੀਂ,
ਦੇਖ ਲਾ, ਗਤਾਂਜਲੀ ਦੇ ਉਹਨੇ ਹੀ ਲੈ ਕੇ ਜਾਣਾ।
ਉਹਨੂੰ ਨਹੀਂ ਲੈਣਾ, ਉਹਨੂੰ ਨੀ- ਉਹਦਾ ਨਹੀਂ ਮੈਂ ਇਲਾਜ ਲੂਜ ਕਰਨਾ।
ਨਹੀਂ, ਇਲਾਜ ਤਾਂ ਤੂੰ ਕਰਾਣਾ ਆਪਣਾ। ਬਾਕੀ ਤੁਹਾਨੂੰ ਪਤਾ ਇਹ ਇਦਾਂ ਹੀ ਆ। ਇਹ ਹੁਣ ਆਪਾਂ ਉੱਥੋਂ ਆ ਗਏ ਨਕੋਦਰ ਤੋਂ ਤੇ ਹੁਣ ਬੈਠੇ ਆ ਇੱਥੇ ਪਰਮ ਕੇ ਗੁਰਦੁਆਰੇ ਜਾ ਆਏ ਸੀ ਮੱਥਾ ਟੇਕ ਕੇ, ਤੇ ਉਹ ਭਾਜੀ ਹੁਣੀ ਖੜੇ ਪਏ ਅੱਜ। ਕਿਆ ਹੀ ਬਾਤ ਹੈ, ਕਿਆ ਹੀ ਗੱਲਬਾਤ ਹੈ। ਮੈਂ
ਆ ਚੜੀਆਂ ਕੀ ਸ਼ੱਕ ਦੈ ਸਮਾਨਾ ਜੱਟੀਏ ਨੀ, ਤੇਰੀ ਜੁੱਤੀ ਥੱਲੇ ਕੀ ਦੇ ਜਗਾਨਾ ਜਮਾਨਾ ਜਨਾਨਾ ਜੱਟੀਏ।
ਉਹ ਜੁੱਤੀ ਵੀ ਦੇਖ ਲਓ ਨਾ ਹੁਣ, ਜੁੱਤੀ ਵੀ ਦੇਖ ਲਓ।
ਤੈਨੂੰ ਮੈਂ ਦਿਖਾਣਾ ਰੁਕ।
ਚੱਕੀ ਮਾਰਿਆ ਪੈਰ ਤਾਂ ਉਹ ਮੈਂ ਜੁੱਤੀ ਤੇਰੇ ਪੈਰਾਂ ਦਾ ਭਾਰ ਝੱਲ ਲਵੇ ਉਹੀ ਬਾਬਾ, ਜਿੰਨੀ ਵਿੰਗੀ ਕੀਤੀ ਆ ਇਹ।
ਠੀਕ ਆ ਭਾਈ, ਠੀਕ ਆ ਭਾਈ।
ਬਾਕੀ ਇਹ ਉਹ ਜਹਾਜ਼ ਭਾਜੀ ਹੁਣੀ ਤਾਂ
ਭਾਈ
ਕੈਨੇਡਾ ਬਾਈ, ਕੈਨੇਡਾ, ਬਰੈਂਪਟਨ ਵਾਲੇ,
ਭਰਾ ਕੈਨੇਡਾ, ਭੈਣ ਮੈਨੇਜਰ, ਬਾਪੂ ਗਨਮੈਨ।
ਬੀਜੇ ਮੈਂ ਖੇਲ ਲਈ।
ਐਵੇਂ ਥੋੜੀ ਕੈਨੇਡਾ ਵਾਲੇ ਰੁਮਾਲ ਰੱਖ ਹੁੰਦੇ, ਏਦਾਂ ਹੀ ਰੁਮਾਲ ਰੱਖ ਹੁੰਦੇ ਕੈਨੇਡਾ ਵਾਲੇ।
ਬਰੈਂਪਟਨ ਵਾਲੇ,
ਚੱਕੋ ਤਾਂ ਆਏ ਹਾਏ ਹਾਏ। ਅਸੀਂ ਆਹ ਭਾਜੀ ਦੇ ਤਾਂ ਤੇ ਗੱਲ ਹੀ ਛੱਡ ਦਵਾ। ਬਰੈਂਪਟਨ ਵਾਲੇ ਆ ਗਏ, ਬਰੈਂਪਟਨ ਵਾਲੇ।
ਬਰੈਂਪਟਨ ਵਾਲੇ ਜੀ।
ਲਾ ਲਓ ਰੁਮਾਲ।
ਆਹ ਕੌਣ ਜੇ? ਆਹ ਕੌਣ ਦੇਖੋ ਜੀ, ਚੱਲ ਆਹ ਦੇਖੋ ਜੀ।
ਹੁਣ ਕਿਹਨੂੰ ਤੂੰ ਓਏ ਇਹਦਾ ਦੰਦ ਨਿਕਲਣਾ ਆ।
ਓਏ ਪਰਾਂ ਹੋ, ਚੱਕੋ ਜੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦੋ, ਬਲੌਗ ਚ ਆਏ ਆ।
ਸਤਿ ਸ਼੍ਰੀ ਅਕਾਲ ਜੀ।
ਚੱਜ ਨਾਲ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ।
ਉਹ ਮਸੂੜੇ ਮਸੂੜੇ ਅੰਦਰ ਆ ਨਾ ਕੀੜਾ।
ਨਾ
ਲੈ ਗਿਆ ਸਹੀ ਆ।
ਆਏ ਰੋ ਆਖਿਆ ਆਵਾਂਗੇ ਆਰਾਮ ਨਾਲ।
ਕੀ ਕੀ ਰੁਟੀਨ ਆ ਹੁਣ ਦੀ?
ਹੁਣ ਅਸੀਂ ਚੱਲੇ ਆ ਸਿਰਕ ਸਿੰਘ ਕੋ ਜਿੰਦਾ ਜਿੰਦਾ ਹੀ ਸਿੰਘ ਆਪਣਾ, ਫਿਰ ਉਸ ਤੋਂ ਬਾਅਦ ਪੀਪੀਆਰ ਘੁੰਮਾਂਗੇ ਮਾੜਾ ਜਿਹਾ, ਫੇਰ ਰੋਟੀ ਖਾਵਾਂਗੇ
ਹਾਂ, ਅੱਛਾ, ਰੋਟੀ ਕਿੱਥੋਂ? ਨਰਕਾਰੀ ਢਾਬਾ।
ਪੈਸੇ ਤਾਂ ਦੋ ਫਿਰ
ਨਿਰਨਕਾਰੀ ਤੋਂ।
ਠੀਕ ਆ, ਡਨ। ਚਲੋ ਅੱਜ ਦੀ ਆ ਸਾਡੀ ਰੁਟੀਨ ਆ ਹੁਣ ਰਾਤ ਦੀ, ਤੇ ਥੋੜਾ ਸ਼ਾਇਦ ਲੇਟ ਹੋ ਜਾਈਏ ਅਸੀਂ।
ਨਿਰੰਕਾਰੀ ਕੋ।
ਬਾਕੀ ਚਲੋ
ਕਹਿੰਦਾ ਤਗੜੇ ਰੱਖਿਆ ਕਰੋ ਤਗੜੇ, ਠੀਕ ਹੈ ਨਾ?
ਤਗੜੇ ਤਗੜੇ ਚਾਹੀਦੇ ਸਾਨੂੰ,
ਕੀ ਤਗੜੇ ਰੱਖਿਆ ਕਰੋ। ਦੇਖ ਲਓ
ਤਗੜੇ ਰੱਖਿਆ ਕਰੋ ਤਗੜੇ।
ਤਗੜੇ ਚਾਹੀਦੇ ਆ।
ਟੀਕੇ ਟੀਕੇ ਲਵਾ ਕੇ ਹੁਣ ਭਰਾਵਾ ਤੁਸੀਂ ਦੱਸੋ ਲੰਗ ਮਾਰਨ ਦੇ ਹੋ।
ਤਾਂ ਹੁਣ ਕਰ ਕੀ ਤਗੜੇ ਰੱਖਣੇ। ਚੱਕ ਤੁਰੀ ਮਾੜਾ ਜਿਹਾ
ਲੰਘ
ਮਾੜਾ ਐਂਦਾ ਨਹੀਂ ਆ ਲੈ ਆ ਲੈ ਆ ਦੇ ਆ ਦੇ ਆ ਦੇ।
ਉਹ ਦੇਖੋ ਲੰਗ ਤੋਰ ਬਦਲ ਗਈ ਕਿ ਨਹੀਂ ਇੱਕੋ ਹੀ ਟੀਕੇ ਨਾਲ। ਕਿਉਂ ਪਾਲਾ ਜੀ? ਮਾਮਾ ਅੱਖਾਂ ਦਾ ਰਾਜ ਦੱਸ, ਚੈੱਕ ਕਰੋ ਦੋਨਾਂ 'ਚ ਮੱਛਰ ਕਿੱਦਾਂ ਪੈ ਸਕਦਾ?
ਮੱਛਰ ਪਿਆ ਭਰਾਵਾ।
ਇਹ ਸ਼ੱਕ ਦਾ ਮਾਲ ਕਾਲਾ ਮਾਲ। ਆ ਦੇਖੋ
ਕੀ ਗੱਲ ਦਾ ਹੈ
ਕਿਉਂ ਨਹੀਂ ਮੱਛਰ ਪਿਆ?
ਕਾਲਾ ਮਾਲ।
ਹੈ ਭਾਜੀ? ਯਾਰ ਫਾਰਚੂਨਰ ਕੱਢ ਲੈਂਦੇ ਅੱਜ
ਉਹ ਭਾਜੀ ਮੀਂਹ ਪਿਆ, ਮੈਂ ਗੰਦੀ ਗੁੰਦੀ ਹੋਇਆ ਨਹੀਂ।
ਤੁਹਾਨੂੰ ਪਤਾ ਨਾ ਗੰਦੀ ਹੋਈ ਨਹੀਂ, ਚਮਕਾ ਕੇ ਰੱਖੀ ਆ।
ਉਹ ਛੋਟਾ ਭਰਾ ਯਾਰਾਂ ਨਾਲ ਗਿਆ ਸੀਗਾ, ਉਹ ਸੁੱਕੇ ਸੁੱਕੇ ਗਿਆ ਸੀ ਛੋਟਾ ਭਰਾ।
ਯਾਰ ਕੀ ਗੱਲ, ਭਾਪੇ ਤੇਰੇ ਨੇ ਤੈਨੂੰ ਗੂੰਦ ਲਿਆ? ਜਦੋਂ ਦੇਖੋ ਗੱਡੀ ਛੋਟੇ ਭਰਾ ਨੂੰ ਦੇਈ ਰੱਖਦਾ।
ਉਹ ਯਾਰ ਛੋਟੇ ਭਰਾ ਦੀ ਗੱਲ ਮੰਨਣੀ ਪੈਂਦੀ ਹੈ।
ਲੈ ਦੱਸ ਭਲਾ ਕਿਉਂ ਛੋਟੇ ਦੀ ਕਾਹਤੋਂ ਮੰਨਣੀ ਪੈਂਦੀ ਆ?
ਛੋਟਾ ਭਰਾ
ਇਹ ਛੋਟਾ ਭਰਾ ਹੈ।
ਮਾਮਾ ਵੈਸੇ ਸਹੀ ਗੱਲ ਆ ਭਾਜੀ, ਮੈਂ ਤਾਂ ਕਹਿੰਦੇ ਆ ਜੇ ਤੁਸੀਂ ਫੋਰਚੂਨਰ ਕੱਢ ਲੈਂਦੇ ਆਪਾਂ ਇੱਥੋਂ ਬਿਨਾਂ ਗਿੱਲੇ ਹੋਏ ਚੱਲਣਾ। ਆਹ ਦੇਖੋ ਜੀ ਮਾਹੌਲ ਦਾ।
ਉਹ ਜਿੰਨਾ ਤਾਂ ਗੰਦੀ ਹੋਇਆ ਨਹੀਂ ਸੀ ਨਾ ਭਾਈ ਯਾਰ।
ਯਾਰ ਫੋਰਚੂਨਰ ਤਾਂ ਆਪਾਂ ਧੋ ਲੈਣੀ ਸੀ
ਨਹੀਂ ਨਹੀਂ ਭਾਈ, ਉਹ ਫਿਰ ਲੋਹੇ ਲੋਹੇ ਚੰਗੇ ਸਾਫ਼ ਕਰਨੇ ਪੈ ਰਹੇ ਫਿਰ ਨਾਲ।
ਤੇ ਫੇਕ ਹੀ ਆ ਪੈਸੇ ਇੰਨੇ ਤਾਂ ਤੋਂ ਟੈਂਕੀ ਫੁੱਲ ਰੱਖਦੇ ਤੁਸੀਂ, ਮਾੜੇ ਆ ਪੰਜਾਹ ਸੌ ਰੁਪਿਆ ਦੇ ਕੇ ਧਵਾ ਲੈਣੀ ਆ।
ਆਣਾ ਭਾਈ
ਹੁਣ ਕਿੱਦਣ ਕੱਢ ਰਹੇ ਆ ਫੋਰਚੂਨਰ?
ਅਗਲੀ ਵਾਰੀ ਕੱਢਾਂਗੇ, ਕੋਈ ਚੱਕਰ ਦੀ ਗੱਲ ਨਹੀਂ ਹੈ। ਇਹਨਾਂ ਨੂੰ ਤਾਂ ਉਹ ਹੀ ਪਿੱਕਾ ਮੋਡੀਫਾਈ ਕਰਾਇਆ ਸੀਗਾ, ਤੁਹਾਨੂੰ ਦਿਖਾਇਆ ਤਾਂ ਸੀਗਾ ਮੈਂ।
ਆ ਹੁਣੀ ਤੁਹਾਨੂੰ ਤੀਜਾ ਤੀਜਾ ਦਿਖਾਉਣ ਲੱਗੇ ਆ ਤੀਜੇ ਦੀ।
ਨਹੀਂ ਰਹਿਣ ਤੇ ਚੱਲ, ਰਹਿਣ ਤੇ ਰਹਿਣ ਤੇ।
ਨਹੀਂ ਨਹੀਂ ਦਿਖਾ। ਆਵੇ ਬੱਚਾ, ਗੋਲੀ ਖਿਲਾ ਦਈਏ, ਕੋਈ ਸਹੇਲੀ ਸੂਲੀ ਬਣਵਾ ਦਈਏ, ਫੇਰ ਮੰਨੇਗਾ ਬਾਬਿਆਂ ਨੂੰ।
ਹਾਂਜੀ ਬਾਬਾ।
ਹਾਂਜੀ ਬਾਬਾ ਜੀ,
ਨਾ ਜੀ ਨਾ ਜੀ, ਇਦਾਂ ਦੇ ਕੰਮ ਨਹੀਂ ਕਰਦੇ।
ਹਾਂਜੀ ਤੁਸੀਂ ਪਰਨਾ ਬੰਨਿਆ ਤੇ ਤੇ ਇੰਦਰ ਕੰਮ ਕਰਦੇ।
ਪਰਨਾ ਬਾਬਾ ਜੀ, ਅਸੀਂ ਤਾਂ ਤੁਹਾਡੀ ਗੱਲ ਕੀਤੀ ਆ। ਲੋ ਜੀ ਲੋ ਜੀ ਲੋ ਜੀ,
ਕਹਿੰਦੇ ਭੁਚਾਲ ਆ ਗਿਆ, ਬਾਅਦ 'ਚ ਪਤਾ ਲੱਗਾ ਪਰਮ ਆ ਗਿਆ ਹੈ।
ਆਹੀ ਆ ਜੀ ਉਹ ਜਿਹਨੂੰ ਲੱਖ ਦੀ ਲਾਹਨਤ ਸਾਤੋਂ ਪਹਿਲਾਂ ਕਿਸੇ ਨੇ ਪਾਈ ਸੀ। ਨਹੀਂ ਨਹੀਂ ਸਾਡੇ ਵੱਲ ਨਹੀਂ ਆਈ, ਸਾਡੇ ਵੱਲ ਨਹੀਂ ਕੋਈ ਲਾਹਨਤ ਤੁਹਾਡੇ ਤੇ ਹੀ ਪਾਈ ਸੀ। ਗੱਲ ਦੇ ਤੁਸੀਂ ਆਹ ਹੁਣ ਵੇਖ ਲਓ, ਫੇਰ ਤੁਸੀਂ ਕਹਿੰਦੇ ਜਲੰਧਰ ਕਾਹਤੋਂ ਆ। ਅੱਗੇ ਕਰ ਪਾਲੇ, ਕੋਈ ਚੱਕਰ ਨਹੀਂ ਗੱਤਾ ਲਾਇਆ ਆ, ਏਦਾਂ ਹੋ ਜਾਂਦੀ ਆ ਫੇ। ਚੱਲ ਚੱਲ ਦੇ ਅੰਦਰ ਜਲੰਧਰ ਪਾਲੇ ਬੰਦ ਨਾ ਕਰ ਲਈ ਕਿਤੇ।
ਬੰਦ ਨਹੀਂ ਹੁੰਦਾ, ਟੋਆ ਟੱਪਣ ਆਏ ਬਸ।
ਟੋਏ ਟੱਪੇ ਨੂੰ ਛੱਡੋ, ਦੇਖੋ ਜੀ ਆਹ ਹਾਲ ਹੁੰਦਾ ਜਲੰਧਰ ਦਾ। ਇਸ ਕਰਕੇ ਜਲੰਧਰ ਦਾ ਨਾਂ ਜਲੰਧਰ। ਅੱਗੇ ਕਰ, ਨਹੀਂ ਛੱਟੇ ਪੈਂਦੇ ਉਹਨਾਂ ਕੋਲ, ਕਰ ਖੱਟ ਦੇ, ਜਾਣ ਦੇ ਉਹ ਜਾਣ ਦੇ।
ਉਹ ਬੂਟ ਗਿੱਲੇ ਹੁੰਦੇ ਆ।
ਆਹ ਹੁੰਦੀ ਜੀ ਗੱਲਬਾਤ। ਕਿਉਂ ਭਾਜੀ ਕੀ ਹਾਲ ਆ? ਪਾਣੀਓ ਪਾਣੀ ਹੋਇਆ ਪੂਰਾ।
ਗੱਡੀ ਬੰਦ ਹੋਈ ਨਹੀਂ ਤੁਹਾਡੀ।
ਨਹੀਂ ਨਹੀਂ ਜਾਣ ਦੇ ਭਾਜੀ, ਕੋਈ ਨਹੀਂ, ਗੱਡੀ ਦਾ ਨਹੀਂ ਚੱਕਰ ਕੋਈ।
ਇਸ ਗੱਡੀ ਨਾਲ ਹੀ ਬੰਦ ਹੋ ਜਾਣੀ।
ਨਹੀਂ ਨਹੀਂ ਇਦਾਂ ਨਹੀਂ ਹੁੰਦੀ, ਵੱਡੇ ਪਵਾਏ ਆ ਨਾਲੀਆਂ। ਦੇਖੋ ਜੀ ਦੇਖੋ, ਆਹ ਗੱਲਬਾਤ ਆ। ਆਹ ਹੁੰਦਾ ਜਲੰਧਰ। ਅੱਗੇ ਕਰ ਪਾਲੇ, ਨਹੀਂ ਬੰਦ ਹੁੰਦਾ, ਰੇਸ ਨਾ ਛੱਡੀ ਬਸ ਕੱਟ ਦੇ।
ਉਹ ਭਰਾਵਾ ਬੂਟਾਂ ਦੇ ਛਿੱਟੇ ਪੈਂਦੇ ਆ।
ਹਾਂਜੀ ਕੀ ਮਾਲ ਚਾਲ ਆ?
ਓਏ ਹੌਲੀ ਕਰ, ਹੌਲੀ ਕਰ ਲਾ।
ਉਹ ਨਹੀਂ ਹੌਲੀ ਗੱਲ ਦਾ ਜਾਣਦੇ, ਮੁੱਕ ਗਿਆ ਮੁੱਕ ਗਿਆ ਪਾਣੀ।
ਨਹੀਂ ਨਹੀਂ, ਪਾਣੀ ਦਾ ਮੁੱਕ ਗਿਆ ਪਰ
ਚੱਕੋ ਜੀ, ਆਹ ਹੁੰਦੀ ਗੱਲਬਾਤ।
ਵਾਟਰ ਕ੍ਰੋਸਿੰਗ ਦਿਖਾ ਦਿਓ।
ਉਹ ਦਿਖਾਤੀ ਸਾਰਾ ਬਲੌਗ ਉੱਥੇ ਪਿੱਛੇ ਸਟਾਰਟ ਕੀਤਾ। ਭਾਜੀ ਨਾਲ ਵੀ ਗੱਲ ਕਰਾਈ, ਉਹ ਸਾਈਕਲ ਵਾਲੇ ਕਹਿੰਦੇ ਬੰਦ ਹੋ ਜਾਣੀ ਮੋਰੀ ਹੈ ਜੀ ਸਲਾਂਸਰ ਦੀ।
ਕੀ ਕਹਿੰਦੇ ਭਾਜੀ, ਕਹਿੰਦੇ?
ਵਾਹ, ਉਹ ਮੈਂ ਕਿਹਾ ਨਹੀਂ ਭਾਜੀ ਇਦਾਂ ਨਹੀਂ ਬੰਦ ਹੁੰਦੀ।
ਕਿੱਥੇ ਚੱਲਾਂ?
ਜੈ ਹਿੰਦ ਗੱਲ ਦੇ।
ਚੱਕੋ ਜੀ,
ਬੰਦੇ ਮਾਰੋ।
ਆ ਗਏ ਆ। ਕਿੱਥੇ ਆ ਗਏ? ਕਹਿੰਦੇ ਸਮਾਰਟ ਬਾਜ਼ਾਰ। ਅੰਦਰ ਨਹੀਂ ਆਣਾ ਸਮਾਰਟ ਬਾਜ਼ਾਰ।
ਡਿਊਟੀ ਤੋਂ ਸਿੱਧਾ ਹੀ ਭਾਜੀ ਆ ਗਿਆ। ਪੰਦਰਾਂ ਅਗਸਤ ਦੀ ਪੰਦਰਾਂ ਅਗਸਤ ਦੀ ਡਿਊਟੀ ਲੱਗੀ ਸੀਗੀ ਐਨਸੀਸੀ ਵੱਲੋਂ।
ਚੱਕੋ, ਸਿੱਧੇ ਡਿਊਟੀ ਤੋਂ ਹੀ ਸਿੱਧੇ ਆ ਫੌਜੀ ਆ। ਹਾਂ ਅੱਛਾ, ਦੌੜਾ ਲਵਾ ਦੇ ਇਹਨਾਂ ਦੀਆਂ, ਬੈਠਕਾਂ ਲਵਾ ਦੇ। ਪੰਦਰਾਂ ਅਗਸਤ ਪੰਦਰਾਂ ਅਗਸਤ ਦੇ ਇਹਨਾਂ ਦੀਆਂ ਬੈਠਕਾਂ ਲਵਾ ਦੇ ਜੀ, ਤਾਂ ਇਦਾਂ ਆ।
ਨਹੀਂ ਨਹੀਂ, ਮੈਂ ਲੱਗਦਾ ਭਾਈ ਹੁਣੀ ਡਿਊਟੀ ਤੋਂ ਆਏ।
ਓਏ ਜਾ ਇੱਥੇ ਖੜ ਕੇ ਫੋਟੋ ਕਰਾ।
ਉਹ ਦੇਖੋ, ਮੈਂ ਕਹਿਣ ਤਾਂ ਰਿਹਾ ਇੱਥੋਂ ਨਿਕਲੇ ਵੇ।
ਸਫਾਰੀ ਸਵਾਰੀ
ਖਾ ਲਓ ਇੱਥੋਂ, ਆਇਓ। ਫਸਟ ਪੋਜੀਸ਼ਨ ਸਾਰੀ।
ਆ ਸਫਾਰੀ ਆਓ।
ਆਇਓ ਤਾਂ।
ਤਿਰੰਗਾ।
ਇੱਥੋਂ ਨਾ ਥੱਲੇ ਦੌੜ ਜੀ, ਇੱਥੋਂ ਨਾ ਥੱਲੇ ਦੌੜ ਜੀ।
ਉਹ ਤੂੰ ਪੂਰਾ ਨਹੀਂ ਆਣਾ, ਤੂੰ ਪੂਰਾ ਨਹੀਂ ਆਣਾ।
ਉਹ ਉਹ ਆ ਤਾਂ ਇਹ ਤਾਂ ਉਹ ਆ ਤਾਂ ਉਹ ਮਾ ਬੈਕ ਮਾਰਦੀ।
ਕੋਈ ਨਹੀਂ, ਕੋਈ ਨਹੀਂ।
ਐਡੀਟਰ ਸਾਹਿਬ ਕਿਰਪਾ ਕਰਨਗੇ।
ਉਹ ਉਹ
ਮਾਰਦਾ ਕੀ ਹੋਇਆ ਬੁਲਟ?
ਐਡੀਟਰ
ਜੋ ਮਰਜੀ। ਉਹ ਯਾਰ ਇਹਦਾ ਕੀ ਕਰਦਾ ਇਹ?
ਉੱਤੇ ਤੂੰ ਉਹਨਾਂ ਪੰਗੇ ਕਾਹਤੋਂ ਲੈਣਾ? ਚਲੋ ਯਾਰ, ਐਵੇਂ
ਆ ਦੇ ਆ ਦੇ ਆ ਦੇ ਉੱਥੇ ਹੀ
ਕੌਣ ਨਹੀਂ ਹੋਇਆ, ਕੌਣ ਨਹੀਂ ਹੋਇਆ। ਇਦਾਂ ਦੇ ਕੰਮ ਇਹਨਾਂ ਦੇ ਹੁੰਦੇ ਆ। ਆਜੋ ਆਜੋ।
ਨਵੀਆਂ ਸ਼ਹਿਰਾਂ ਤੇ ਆਏ ਆ।
ਪਤਾ ਪਤਾ ਕਿੱਦਾਂ ਲੱਗਣਾ ਪਰਸਰਾਮਪੁਰ ਵਾਲੇ ਆ।
ਨਹੀਂ ਨਹੀਂ, ਇਹ ਤੇ ਕੋਈ ਵਾਲੇ ਆ, ਟੈਂਕੀ ਮਹੱਲਾ, ਇਹ ਟੈਂਕੀ ਮਹੱਲੇ ਵਾਲੇ ਆ।
ਤੁਹਾਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਛੋਟਿਆਂ
ਉਹ ਦੋ ਮਿੰਟ ਵਲੋਗ ਬੰਦ ਕਰੀ।
ਨਹੀਂ, ਹੁਣ ਨਹੀਂ ਹੋਣਾ।
ਭਾਈ ਉਹਨਾਂ ਨੇ ਅੱਜ ਪਤਾ।
ਲੋ, ਪੌੜੀਆਂ ਆ ਗਈਆਂ। ਏ ਚਲੋ,
ਜੈ ਮਾਤਾ ਦੀ,
ਪੌੜੀ ਪੌੜੀ ਚੜਦਾ ਜਾ।
ਜੈ ਮਾਤਾ ਦੀ ਕਰਦਾ।
ਬਸ ਕਰੋ ਭਰਾ।
ਜੈ ਸ਼੍ਰੀ ਕ੍ਰਿਸ਼ਨ।
ਲੋ ਜੀ, ਸਾਡੀ ਅੱਜ ਗੈਂਗ ਚੌਲ ਖਾਣੀ ਯਾਦ ਇੱਥੇ ਆ ਗਈ ਆ ਗੈਂਗ।
ਭਾਈ ਨਹੀਂ ਨਹੀਂ
ਅੱਜ ਜਿੰਨੇ ਸਾਰੇ ਵਿਹਲੇ ਇਕੱਠੇ ਕਰਕੇ ਅਸੀਂ ਐਮ- ਇੱਥੇ ਰਿਲਾਇੰਸ ਮਾਲ ਤੇ ਲਿਆਂਦੇ ਆ।
ਨਹੀਂ ਕਹਿਣੀ, ਚੋਲ ਖਾਣੀ ਯਾਦ ਆਈ ਆ। ਆ ਰਾਜਾ ਆਇਆ ਜੀ ਉਹਨਾਂ ਦਾ, ਚੋਲ ਖਾਣੀ ਯਾਦ ਦਾ ਰਾਜਾ।
ਨਹੀਂ ਨਹੀਂ, ਸਾਡਾ ਰਾਜਾ ਆਇਆ।
ਇਹ ਤਾਂ ਫੌਜੀ ਆ ਸਾਡੇ ਦੇਸ਼ ਦਾ।
ਨੰਨਾ ਮੁੰਨਾ ਰਾਹੀਓ ਦੇਸ਼ ਦਾ
ਜੈ ਹਿੰਦ।
ਆਈਫੋਨ ਦੇਖਦੇ ਸੀ ਅਸੀਂ ਕਿਹਾ ਸਿੰਘ ਨੂੰ ਇੱਥੋਂ ਦੀ ਵੜਦੀ ਇਹਦੇ ਤੇ, ਮੰਨਦਾ ਹੀ ਨਹੀਂ। ਸਿੰਘ ਨਾਲੋਂ ਵੱਡਾ ਗੁੱਡਾ
ਉਹ ਚੁੱਪ ਕਰ ਓਏ। ਬਹੁਤ ਦੁਖਦਾਈ ਘਟਨਾ ਹੋਈ ਆ ਜੀ ਆਪਣੇ ਇੱਥੇ। ਆਹ ਸਾਡੇ ਗੁੱਡੇ ਨੂੰ ਫਾਂਸੀ ਦੇ ਦਿੱਤੀ ਆ
ਆ ਫਾਂਸੀ ਦੇਤੀ
ਫਾਂਸੀ
ਜੀ।
ਭਾਜੀ ਹੁਣਾਂ ਨੂੰ ਪੰਦਰਾਂ ਅਗਸਤ ਤੋਂ ਦੋ ਦਿਨ ਬਾਅਦ ਇੱਕ
ਦੇ ਦਿੱਤੀ, ਸ਼ੀਸ਼ੇ ਲਟਕਾਇਆ ਹੋਇਆ ਹਲੇ ਤੱਕ ਦੇਖੋ।
ਸਾਰੇ ਕੈਪਸ਼ਨਾਂ 'ਚ ਦੇਖ ਲਓ, ਜਸਟਿਸ ਫੋਰ
ਪਤਾ ਜੀ ਕੀ ਗੱਲ।
ਨਹੀਂ ਨਹੀਂ, ਰਿਲਾਇੰਸ ਮਾਲ ਦੇ ਵਿੱਚ ਪੰਦਰਾਂ ਅਗਸਤ ਤੋਂ ਦੋ ਦਿਨ ਬਾਅਦ ਦਿੱਤੀ ਇੱਕ ਭਾਲੂ ਨੂੰ ਫਾਂਸੀ।
ਗੁੱਡਾ। ਆਹ ਦੇਖ ਲਓ, ਕੁਛ ਨਹੀਂ ਹੁੰਦਾ ਇਹ।
ਅੱਜ ਦੀ ਤਾਜ਼ਾ ਨਿਊਜ਼।
ਨਹੀਂ ਨਹੀਂ, ਦੇਖੋ ਕਿੰਨੀ ਡਿਊਟੀ ਸਖਤ ਕੀਤੀ ਆ ਜੀ ਪੁਲਿਸ ਨੇ।
ਉਹੀ ਤਾਂ ਗੱਲ ਆ।
ਬ్రో, ਉੱਧਰ ਜਾਣ ਦੀ ਔਕਾਤ ਨਹੀਂ ਹੈਗੀ ਆਪਣੀ
ਆ ਜਾਓ ਵਾਪਸ ਵਾਪਸ।
ਆਇਆ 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 ਆਇਆ।
ਓਏ ਛੱਡ।
ਆਪਣੀ ਔਕਾਤ ਚਾਹੀਦਾ ਬੰਦਾ ਥੱਲੇ ਵਾਲਾ ਕਿੱਥੇ।
ਚਲੋ, ਚੱਲਦੀਆਂ ਪੌੜੀਆਂ ਤੋਂ ਥੱਲੇ।
ਕੁਛ ਨਹੀਂ, ਕਿਸੇ ਨੇ ਨਹੀਂ ਸੁਣਿਆ।
ਜੈ ਮਾਤਾ ਦੀ, ਜੈ
ਜੈ ਮਾਤਾ ਦੀ।
ਪੌੜੀ ਪੌੜੀ ਉਤਰਦਾ ਜਾ।
ਮਾਤਾ ਦੀ, ਜੈ ਮਾਤਾ ਦੀ ਬੋਲਦਾ ਜਾ।
ਓਏ, ਉੱਪਰ ਨਾ ਫਸ ਜੀ ਕਾਂ ਜਿਆ।
ਓਏ ਉੱਧਰ ਤਾਂ ਜਾ ਹੀ ਸਕਦੇ।
ਹਾਂ, ਉੱਧਰ ਚਲੋ ਚਲੀਏ।
ਉੱਧਰ ਤੁਸੀਂ ਖਿਡੌਣੇ ਰਹਿ ਗਏ ਤੁਹਾਡੇ ਓਏ।
ਉਹ
ਆਹੋ, ਉਹ ਹਾਰਟ ਵੀ ਲੈ ਦੋ ਇਹਨੂੰ ਯਾਰ।
ਜਵਾਕੋ ਖਿਡੌਣੇ
ਓਏ ਯਾਰ, ਮੇਰੀ ਗੱਲ ਸੁਣ।
ਓਏ, ਇੱਧਰ ਜਾਣਾ।
ਫੋਟੋ ਖਿੱਚਣੀ ਆ ਤੂੰ।
ਆਹੋ,
ਓ ਜਾ ਓਏ, ਪੈਸ਼ਨ ਤੇ ਆਉਣ ਵਾਲਿਆ।
ਐਗਜ਼ਿਟ ਆ।
ਭਾਈ ਐਂਟਰੀ ਉੱਥੋਂ ਲਿਖੀ।
ਵੱਡੀ ਫੋਰਚੂਨਰ ਵਾਲੇ ਆ।
ਕੀ ਫੁੱਲ ਕਰਾਈ?
ਐਵੇਂ ਨਹੀਂ ਕਹਿਣਾ, ਨਵਾਂ ਪਿੱਕਾ ਲਿਆ ਭਾਜੀ ਹੁਣਾਂ ਨੇ।
ਦਿਖਾ ਯਾਰ ਮੈਨੂੰ ਅੱਜ
ਫੋਟੋ ਦਿਖਾ ਯਾਰ।
ਫੋਨ ਦੇ ਮੇਰਾ।
ਨਹੀਂ ਯਾਰ, ਤੂੰ ਪਿੱਕਾ ਦਿਖਾ ਆ ਹੁਣੇ ਇੱਥੇ ਰੁਕ ਕੇ। ਓਏ ਰੁਕ, ਪਹਿਲਾਂ ਪਿੱਕਾ ਦੇਖਣਾ, ਉਹ ਪਹਿਲਾਂ ਪਿੱਕਾ ਦੇਖਣਾ ਤੁਹਾਨੂੰ ਹੁਣ ਜੀ। ਪਿੱਕਾ ਦਿਖਾਉਣ ਲੱਗੇ, ਦੇਖਿਓ। ਇਹ ਤੁਸੀਂ ਯਾਰ ਮੈਂ ਕਹਿੰਦਾ ਸੀ
ਦੋ ਮਿੰਟ ਯਾਰ, ਫੋਟੋ ਦਿਖਾਣਾ ਮੈਂ ਕੱਢ ਕੇ।
ਮਜ਼ਾਕ ਚ ਲੈਨੇ ਯਾਰ ਤੁਸੀਂ ਗੱਲ, ਦੱਸ ਭਲਾ। ਓਏ ਆ ਜਾ ਇੱਥੇ, ਚੋਰੀ ਨਾ ਕਰ ਲਈ ਕੋ।
ਲੈ ਫੇ ਤੈਨੂੰ ਕਾਹਦੇ ਤੈਨੂੰ ਕਾਹਦੇ ਲੈ ਕੇ ਆਉਣਾ ਸੀ ਵੇ ਜੇ ਚੋਰੀ ਕਰਨੀ ਹੁੰਦੀ?
ਸਾਰੇ ਆਪਣੇ ਵਰਗੇ ਸਮਝ।
ਨਾ ਨਾ ਨਾ, ਚੋਰੀ ਕਰਨ ਨੂੰ ਉਹ ਪਿੱਛੇ ਤੁਰਿਆ ਆਉਂਦਾ।
ਓਏ, ਆਪਣੇ ਵੱਲ ਘੁਮਾ, ਆਪਣੇ ਵੱਲ ਘੁਮਾ ਉਹ। ਹਾਂ,
ਕਾ ਤੂੰ ਕੀ ਗੱਲ ਆ? ਸਾਤੇ ਪੀਮਾ
ਤੈਨੂੰ ਤੈਨੂੰ
ਹੀਲੈਕਸ ਦਾ ਪਿੱਕਾ ਆ, ਮੋਡੀਫਾਈ ਕਰਾਇਆ ਜੀ, ਨਵਾਂ ਲਿਆ ਨਵਾਂ ਐਨ B eight ਇੰਜਨ ਭਾਜੀ, ਇੰਜਨ ਦਾ ਅੰਦਰ ਦਿਖਾ ਦਿੰਦੇ, B eight N ਲੱਗਾ ਆ।
ਹੀਲੈਕਸ ਦਾ ਪਿੱਕਾ ਆ ਗਿਆ ਆ। ਭਾਜੀ ਉਹਨਾਂ ਨੇ ਮੋਡੀਫਾਈ ਕਰਾਇਆ, ਇਹ ਤੇ ਇਹ ਤੇ ਜਾਇਆ ਕਰਨਾ ਇਹਨਾਂ ਨੇ ਕਾਲੇ। ਉਹ ਚੱਲ ਚੱਲ, ਚੱਕਿਆ ਵੀ ਏਟ ਦਾ। ਮਾਮਾ, ਪੈਸ਼ਨ ਦਾ ਇੰਜਣ ਨਹੀਂ ਹੋਣ ਦਿਆ ਤੁਹਾਡੇ ਤੋਂ, ਪਿੱਕੇ ਲੈਣ ਦੀਆਂ ਸਲਾਹ ਕਰਦੇ।
ਤੁਹਾਨੂੰ ਅਗਲੇ ਮਹੀਨੇ ਅਗਲੇ ਮਹੀਨੇ ਗਿਫਟ ਮਿਲੂਗਾ।
ਓਏ ਮੈਂ ਕਿਹਾ ਪੈਸ਼ਨ ਦਾ ਇੰਜਣ ਨਹੀਂ ਹੋਣ ਦਿਆ ਤੁਹਾਡੇ ਤੋਂ ਲੜ ਕੇ।
ਮੈਂ ਕਿਹਾ ਅਗਲੇ ਮਹੀਨੇ ਗਿਫਟ ਮਿਲੂਗਾ ਤੈਨੂੰ।
ਹਾਂ ਦੱਸ।
ਉਹ ਆ ਜੂਗਾ ਕਿ ਬੋਰੀ ਚ ਮੋਰੇ ਮੋਰੇ ਨਹੀਂ ਕੀਤੇ ਇਹਨੇ ਕਿਤੇ।
ਓਏ ਨਹੀਂ ਮੈਂ ਮਾਮਾ, ਕੱਪੜੇ ਇਹਦੇ ਨਾਲੋਂ ਸੋਹਣੀਆਂ ਤਾਂ ਮੇਰੇ ਤੋਂ ਟੀ-ਸ਼ਰਟਾਂ।
ਤੂੰ ਵੀ ਉਹੀ ਆ, ਤੂੰ ਵੀ ਉਹੀ ਆ।
ਤੂੰ ਲਵ ਕੁਸ਼ ਵਾਲਾ ਹੀ ਆ, ਤੂੰ ਕੀ ਚੱਕਰ ਆ ਯਾਰ?
ਆਈ ਲਵ ਕੁਛ ਤੋਂ ਲਈਦਾ ਯਾਰ ਕੱਪੜੇ ਇਹ ਸਾਡੇ ਤੇ।
ਉਹੀ ਤਾਂ ਲਵ ਕੁਸ਼ ਵਧੀਆ।
ਹੈਲੋ, ਹਾਂ ਕਿੱਥੇ
ਅੱਜ ਅੱਜ
ਤਿੰਨਾਂ ਦਾ ਕਰਾਓ, ਤਿੰਨਾਂ ਦਾ ਕਰਾਓ, ਸਾਰਿਆਂ ਦਾ ਕਰਾਓ, ਪੰਜਾਂ ਦਾ ਕਰਾਓ।
ਇਹਨੂੰ ਪਰਵ ਹੋਈ ਆ।
ਸਾਰਿਆਂ ਨਾਲ ਕਰਾਓ ਕਰਾਓ, ਪੰਜਾਂ ਦੇ ਦੋ ਪੈਸੇ
ਅਸੀਂ ਤਿੰਨੋਂ ਫੜੀ ਜਾਵਾਂਗੇ।
ਚਲੋ ਓਏ, ਜੇਬਾਂ ਨਹੀਂ, ਫੋਨ ਮੇਰਾ।
ਫੋਨ ਫਰੋ ਫੋਨ। ਸਤਵੀਰ ਜੋ ਚੱਕਿਆ ਨਾ ਰੱਖ ਦੇ।
ਨਹੀਂ ਯਾਰ, ਮੈਂ ਨਹੀਂ ਗੋ ਚੱਕਿਆ।
ਤੈਂ ਲਾਈ ਆ ਹੁਣੀ ਫਰੋਕ ਦੀ।
ਮੈਂ ਕਦੋਂ ਫੋਨ ਫਰੋਕ ਦੀ ਤੈਂ?
ਤੂੰ ਫਰੋਕ ਦੀ ਤੈਂ ਲਾ ਕੇ ਜੇਬ ਚ ਪਾਈ ਨਾ, ਬਲ ਤੈਂ ਲਾਈ ਯਾਰ ਮਤਲਬ ਉਹਦੇ ਹੁਣ ਸ਼ਰਟਾਂ ਮਾਰ
ਮਾਮਾ, ਫਰੋਕ ਤੈਨੂੰ ਦੇਣੀ ਮੈਂ। ਨਹੀਂ ਓਏ, ਆਹ ਲੈ ਲਾ, ਤੇਰੇ ਬਹੁਤ ਜੱਚਣਾ ਸਿੱਧਾ, ਬਹੁਤ ਜੱਚਣਾ ਸਿੱਧਾ ਕਿਤੇ।
ਟੋਪੀ ਪਾਈ ਸੀ ਲਾ ਕੇ ਰੱਖੀ ਆ।
ਨਹੀਂ ਯਾਰ, ਪਰ ਸਾਈਜ਼ ਵੱਡਾ ਪਰਮ ਦੇ ਆਹ, ਪਰਮ ਦੇ ਆ ਜਾਣਾ। ਓਏ ਆ ਜਾਓ, ਸਾਹਮਣੇ ਵੀ ਗੇੜਾ ਮਾਰ ਆਨੇ ਆ। ਓਏ ਆ ਜਾਓ, ਉਹ ਘਰ ਜਾ ਕੇ ਲੜਿਓ, ਸਾਹਮਣੇ ਗੇੜਾ ਮਾਰਨਾ।
ਨਹੀਂ ਨਹੀਂ ਭਾਈ, ਘਰੇ ਲਈ ਰੋਟੀ ਖਾਣੀ ਆ।
ਆਓ ਯਾਰ, ਭੁੱਖ ਬਹੁਤ ਲੱਗੀ। ਚਲੋ ਠੀਕ ਆ ਗਾਇਸ, ਹੁਣ ਰੋਟੀ ਤੇ ਜਾ ਕੇ ਮਿਲਦੇ ਆ।
ਉਹ ਛੋਟੀ
ਅੱਛਾ ਇੱਧਰ ਆ ਆਪਾਂ। ਨਾ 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 ਨਾ,
ਰੋਜ਼ ਐਂਟਰੀ ਥੱਲੇ ਨੂੰ ਕੈਮਰਾ ਕਰਨਾ ਪੈਣਾ।
ਲੈ ਲੈ ਲੈ, ਉਹ ਮੂੰਹ ਹੈਗਾ ਤੇਰਾ ਸਨੈਪ ਵਾਲਾ ਮੂੰਹ ਹੈ, ਤੈਨੂੰ ਸਨਮਾਨਿਤ ਕਰਨਾ ਸਟੇਜ ਲਾਈ ਦੇ ਲਈ।
ਨਾ ਨਾ ਓਏ, ਮੈਂ ਮੈਂ ਐਂਟਰੀ ਦਿੰਨਾ ਇਹਦੀ। ਲਓ ਜੀ, ਲੋਕਾਂ ਦੇ ਦਿਲਾਂ ਦੀ ਧੜਕਣ, ਉਸਤਾਦ ਉਸਤਾਦ ਉਸਤਾਦ
ਆ ਜਾ, ਚੜੋ ਸਟੇਜ ਉੱਧਰ ਜਾ,
ਉਹ ਨਹੀਂ ਨਹੀਂ,
ਉਸਤਾਦ
ਮੱਥਾ ਟੇਕ ਕੇ, ਮੱਥਾ ਟੇਕ ਕੇ।
ਉਹ ਨਹੀਂ ਨਹੀਂ, ਮੈਂ ਪਹੁੰਚ ਰਹੇ ਨੇ।
ਉਸਤਾਦ ਜੀ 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 ਖਾਨ,
ਇਹ ਸਾਹਣ ਸਾਹਿਬ ਆ, ਮਾਨ ਸਾਹਿਬ ਨਹੀਂ ਹੈ, ਸਾਹਣ ਸਾਹਿਬ ਆ। ਆਹ ਦੇਖ ਲੋ
ਉਸਤਾਦ ਜੀ ਖਾਨ,
ਉਹ ਲੈ, ਉਹ ਆ ਗਿਆ ਭਾਈ, ਆ ਗਿਆ ਭਾਈ।
ਵੱਡਾ ਮੂੰਹ।
ਉਸਤਾਦ ਜੀ ਖਾਨ।
ਓਏ ਐਂ ਦੀ ਆ ਤਾਂ। ਆਹ ਦੇਖੋ, reliance mall ਦੇ ਥੱਲੇ ਪਾਣੀ ਇੰਨਾ ਭਰ ਗਿਆ, ਇਹਨਾਂ ਨੇ ਬੰਨ ਲਾਇਆ ਹੋਇਆ ਇੱਥੇ।
ਤੇ ਯਾਰ ਅਗਲਿਆਂ ਅਗਲਿਆਂ ਦਾ ਅਗਲਿਆਂ ਦੀ ਪ੍ਰਾਪਰਟੀ
ਨਹਿਰ ਬੰਦ ਕੀਤੀ ਆ, ਨਹਿਰ ਬੰਦ ਕੀਤੀ ਆ। ਇਹਨਾਂ ਗੱਲ ਕੀਤੀ ਕਿਸੇ ਨੇ। ਚਲੇ ਆਹ ਦੇਖ ਲੋ।
ਬੰਦ ਕਰ।
ਚਲੋ ਜੀ, ਆ ਦੋ ਜਾਂਦੇ ਆ ਚੋਰੀ ਕਰਕੇ। ਚਲੋ ਠੀਕ ਆ ਫੇ ਮਿੱਤਰੋ, ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਹੁਣ ਅਸੀਂ ਚੱਲੇ ਆ ਘਰੇ, ਸਾਡੇ ਸਾਰੇ ਅੱਜ ਦੇ ਮਿਸ਼ਨ ਡਨ ਆ, ਰੋਟੀ ਪਾਣੀ ਖਾ ਲਿਆ ਤੇ ਚਲੋ ਠੀਕ ਆ ਫੇ, ਕਹਿ ਲੋ ਫੇ ਕਰੇ ਕੱਲ ਨੂੰ ਗੱਲ ਕਰਾਂਗੇ, ਹੁਣ ਓਕੇ ਹੋਏ ਪਏ ਆ, ਕੱਲ ਨੂੰ ਗੱਲ ਕਰਾਂਗੇ ਹੁਣ।
ਕੱਲ ਗੱਲ ਕਰਾਂਗੇ ਨੀ ਓਕੇ ਹੋਏ।